ਅੱਜ ਅਸੀਂ ਅਮ੍ਰਿਤਸਰ ਆਏ ਆ ਆਪਣੇ ਪ੍ਰੋਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਆ ਸ਼੍ਰੀ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਵਾਈਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ 12 April ਨੂੰ ਜਿਹਨ ਦਾ ਰਿਪੂਟ ਜੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ ਇੱਕ ਨਵਾਂ ਡਿਫਰ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਇਆ ਡਾਇਰੈਕਟਰ ਇਸ ਮੀਪਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ ਸੋ 12th of April ਇਨ 시네마즈 ਜੋ ਅੰਦਰੂਪੂਜ ਇਸ ਆਲ ਯਰਸ ਗਿਵ ਯਰ ਲਵ ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸਮੀਰ ਸਰ ਨੇ ਫਿਲਮਾਇਆ ਹੈ ਮੈਂ ਬੀਨੂ ਜੀ ਦੇ ਆਪੋਜ਼ਿਟ ਆ ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਤੇ ਪਹਿਲੀ ਵਾਰੀ ਰੋਲ ਅਪ ਪਲੇ ਕਰ ਰਹੀ ਹਾਂ ਨਹੀਂ ਇਹ ਮੇਰੀ ਸੈਕਿੰਡ ਫਿਲਮ ਹੈ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਆਈ ਫੀਲ ਸੋ ਬlesਡ ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ ਮੈਨੂੰ ਇਹ ਚਾਂਸ ਮਿਲਿਆ ਸੋ ਆਈ ਫੀਲ ਰੀਲੀ ਬlesਡ ਕਿਸ ਤਰ੍ਹਾਂ تھیਮ ਕਿਹਸਾ ਹੋ ਰਿਹਾ ਹੈ ਮਸੀਂ ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ ਜਿਉਂਦੇ ਰਹੋ ਪੂਜ ਜੀ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਏ ਆ ਜੀ ਆਸ਼ੀਰਵਾਦ ਲੈਣ ਆਏ ਆ ਵਾਹਿਗੁਰੂ ਤੋਂ ਵੀ ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ ਤੇ ਉਹੀ ਹੈ ਵੀ ਇਹ ਹਾਰਰ ਕਮੇਡੀਆ ਸੀ ਕਮੇਡੀ ਦਾ ਕਰਦੇ ਰਿਹਾ ਇਹ ਬੱਕਰਾ ਜਿਹਾ ਜਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ ਇਹ ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਆਂ ਵੀ ਜੇ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ ਨਾਲ ਨਾਲ ਡਰਾਵਾਂਗੇ ਮੈਂ ਵੀ ਦੋ ਵਟ ਜੀ ਫਿਲਮ ਦੀ ਸ਼ੂਟਿੰਗ ਸਰ ਮੀਨੂ ਜੀ ਪੰਜਾਬ ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ ਬੜੀ ਵਧੀਆ ਉਹੀ ਪੰਜਾਬ ਚ ਭੂਤ ਹੈ ਭੂਤ ਸਰ ਪੰਜਾਬ ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ ਉਹ ਪੁੱਤ ਅਸੀਂ ਕੱਢਾਂਗੇ ਵੀ ਚਲੋ ਇਹ ਬਹਿਮਾ ਪਰ ਮਾਲੀ ਗੱਲ ਹੈ ਜਿੱਦਾਂ ਵੀ ਹੈ ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ ਚ ਆਪਣੀ ਜ਼ਰੂਰ ਕਰਦੇ ਆ ਕਿਉਂਕਿ ਅਸੀਂ ਨਾਨਾ ਨਾਨੀ ਦਾਦਾ ਦਾਦੀ ਦਾ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਹੂ ਆ ਜੂਗਾ ਜਾਂ ਭੂਤ ਆ ਜੂਗਾ ਜਾਂ ਸਲੇਡ ਆ ਜੂਗਾ ਜਾਂ ਜਿੰਨ ਆ ਜੂਗਾ ਹਨਾ ਦੇਖਿਆ ਕਿਸੇ ਨੇ ਨਹੀਂ ਹੈਗਾ ਪਰ ਅਸੀਂ ਜਿਹੜੀਆਂ ਚੀਜ਼ਾਂ ਅਮੇਜੀਨੇਟ ਆਪਣੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਸ ਦਾ ਨਾ ਹੋਏਗਾ ਜਿਉਂਦੇ ਰੋ ਪੂਜ ਜੀ ਤੁਹਾਨੂੰ ਵਧੀਆ ਲੱਗੇਗੀ ਸਰੋਤਿਆਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਚੜ੍ਹਦੀ ਕਲਾ ਚ ਰਹੋ ਆਪਣੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮੰਨਣ ਆਇਓ ਚੜ੍ਹਦੀ ਕਲਾ ਚ ਰਹੋ ਚੋਣਾ ਨੂੰ ਲੈ ਕੇ ਤੁਸੀਂ ਚੜ੍ਹਦੀ ਨਾ ਵੀ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ ਉਹ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸਾ ਕਰਦੇ ਆ ਵੀ ਸਾਡੇ ਮੈਨੂੰ ਲੱਗਦਾ ਆ ਸਰਕਾਰ ਨੇ ਇਹ ਨਹੀਂ ਕੀਤਾ ਫਲਾਣੀ ਸਰਕਾਰ ਨੇ ਇਹ ਨਹੀਂ ਕੀਤਾ ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਆ ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ ਸਾਡੇ ਸਮਾਜ ਨੂੰ ਸੁਧਾਰ ਸਕਦਾ ਸਾਡੇ ਸਮਾਜ ਚ ਜਿਹੜੀਆਂ ਕੁਰਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ ਸਾਨੂੰ ਉਹ ਬੰਦਾ ਚੋਣ ਸਕਦਾ ਉਹ ਬੰਦਾ ਚੋਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਬੋਰਡ ਦੇ ਅਧਿਕਾਰ ਦਾ ਪਤਾ ਹੋਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ ਮੀਡੀਆ ਥਰੂ ਮੈਨੂੰ ਸੁਣ ਰਹੇ ਨੇ ਹੁਣ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਬੋਟ ਦੇ ਅਧਿਕਾਰ ਨੂੰ ਪਛਾਣੋ ਅਪਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ ਜੇ ਪੰਜਾਬ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊ ਤੁਹਾਡੇ ਗਲੀ ਮਹੱਲੇ ਦਾ ਸੁਧਾਰ ਹੋਊਗਾ ਗਲੀ ਮਹੱਲੇ ਦਾ ਸੁਧਾਰ ਹੋਊ ਤੁਹਾਡੇ ਘਰ ਦਾ ਸੁਧਾਰ ਹੋਊਗਾ ਮੇਰੇ ਜੀ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ ਕਿੰਨੀ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਜਿਹੜੇ ਤੁਹਾਡੇ ਤੁਹਾਡੇ ਸਹਿਯੋਗੀ ਇਹ ਕਲਾਕਾਰ ਸੀਗੇ ਜੀ ਉਹ ਵੀ ਜੀ ਕੋਰਟ ਤੋਂ ਖੜੇ ਤੁਸੀਂ ਤੁਸੀਂ ਕਰਮਜੀਤ ਮੋਲ ਸਾਬ ਦੀ ਗੱਲ ਕਰ ਰਹੇ ਹੋ ਹਾਂਜੀ ਜੀ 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 ਬੜੀ ਵਧੀਆ ਗੱਲ ਹੈ ਜੀ ਕੋਈ ਆਫਰ ਆਈ ਕਿ ਨਹੀਂ ਜੀ ਨਹੀਂ ਆਫਰ ਤਾਂ ਆਉਂਦੀ ਰਹਿੰਦੀਆਂ ਨੇ ਜੀ ਪਰ ਮੈਂ ਇਸ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ ਉਹ ਵੀ ਮੈਂ ਇੱਕੋ ਹੀ ਗੱਲ ਹੈ ਜੀ ਅਸੀਂ ਰੂਹਾਂ ਬੱਕਰੀਆਂ ਭਰਾ ਜੀ ਸਾਰੇ ਜਾਣੇ ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ ਜਿਵੇਂ ਮੰਚ 'ਚ ਮੇਰੇ ਖਦਸੇ ਆਉਂਦੇ ਰਹਿੰਦੇ ਤੇ ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ ਹਨਾ ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ ਪ੍ਰਚਾਰ ਚ ਜਾਓਗੇ ਜੀ ਹਾਂਜੀ ਪ੍ਰਚਾਰ ਮ ആദി പിച്ചേ 100% ജാവും